ਹਾਕੀ ਦੇ ਜਾਦੂਗਰ ਮੇਜਰ ਧਿਆਨ ਚੰਦ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਅੱਜ ਸੀਨੀਅਰ ਸਿਟੀਜ਼ਨ ਲੋਕ ਭਲਾਈ ਹਿੱਤ ਸੁਸਾਇਟੀ ਪਟਿਆਲਾ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬਹਾਦਰਗੜ੍ਹ ਪਟਿਆਲਾ ਦੇ ਹੋਣਹਾਰ ਵਿਦਿਆਰਥੀਆਂ ਨੂੰ ਵੱਖ-ਵੱਖ ਖੇਡਾਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਨ, ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਤਮਗੇ ਜਿੱਤਣ ਲਈ ਸਨਮਾਨਿਤ ਕੀਤਾ ਗਿਆ। ਸੁਸਾਇਟੀ ਵੱਲੋਂ ਪ੍ਰਿੰਸੀਪਲ ਡਾਕਟਰ ਰੁਪੇਸ਼ ਦੀਵਾਨ ਨੂੰ ਸਿੱਖਿਆ ਵਿੱਚ ਅਤੇ ਸਮਾਜ ਸੇਵਾ ਵਿੱਚ ਪਾਏ ਸ਼ਾਨਦਾਰ ਯੋਗਦਾਨ ਲਈ ਵੀ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੁਸਾਇਟੀ ਵੱਲੋਂ ਵਾਤਾਵਰਣ ਨੂੰ ਬਚਾਉਣ ਲਈ ਵਿਦਿਆਰਥੀਆਂ ਦੇ ਨਾਲ ਸਕੂਲ ਦੇ ਵਿਹੜੇ ਵਿੱਚ ਰੁੱਖ ਵੀ ਲਗਾਏ ਗਏ। ਇਸ ਸਮਾਗਮ ਵਿੱਚ ਸੁਨੀਲ ਕੇ ਵਾਧਵਾ, ਜਨਰਲ ਸਕੱਤਰ, ਐਚ.ਐਨ. ਮਹਿਸਾਨਪੁਰੀ, ਰਜਤ ਪਰਾਸ਼ਰ, ਦਵਿੰਦਰ ਸ਼ਰਮਾ, ਪੁਰਸ਼ੋਤਮ ਮਿੱਤਲ, ਜੀ.ਐਸ. ਸੋਢੀ, ਰਜੇਸ਼ ਸਿੰਗਲਾ ਵੱਲੋਂ ਵੀ ਸ਼ਿਰਕਤ ਕੀਤੀ ਗਈ।
ਮੇਜਰ ਧਿਆਨ ਚੰਦ ਜੀ ਦੇ ਬਰਥਡੇ ਤੇ ਬਹੁਤ ਬਹੁਤ ਮੁਬਾਰਕਾਂ। ਮੇਜਰ ਧਿਆਨ ਚੰਦ ਜੀ ਨੂੰ ਹਾਕੀ ਦਾ ਜਾਦੂਗਰ ਕਿਹਾ ਜਾਂਦਾ ਹੈ। ਸਪੋਰਟਸ ਡੇ ਦੇ ਤੌਰ ਤੇ ਬੱਚਿਆਂ ਨੂੰ ਸਟੇਟ ਲੈਵਲ ਤੇ ਜਿਹੜੇ ਬੱਚੇ ਭਾਗ ਲੈ ਕੇ ਆਏ ਨੇ, ਪੋਜੀਸ਼ਨਾਂ ਪ੍ਰਾਪਤ ਕਰਕੇ ਆਏ ਨੇ, ਨੈਸ਼ਨਲ ਬੱਚੇ ਜਾ ਕੇ ਆਏ ਨੇ, ਪੋਜੀਸ਼ਨਾਂ ਪ੍ਰਾਪਤ ਕਰਕੇ ਆਏ ਨੇ, ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਹੈ। ਤੁਸੀਂ ਵੀ ਬੇਟੇ ਕੋਸ਼ਿਸ਼ ਕਰੋ, ਆਪਣਾ 100% ਦਿਆ ਕਰੋ, ਚਾਹੇ ਉਹ ਪੜ੍ਹਾਈ ਹੈ, ਚਾਹੇ ਉਹ ਖੇਡ ਹੈ।
ਸਿਟੀਜ਼ਨ ਵੈਲਫੇਅਰ ਸੁਸਾਇਟੀ ਪਟਿਆਲਾ ਵੱਲੋਂ ਅਸੀਂ ਅੱਜ ਬੱਚਿਆਂ ਨੂੰ ਇੱਥੇ ਜਿਹੜੇ ਇੰਟਰਨੈਸ਼ਨਲ ਖੇਡੇ ਆ ਜਾਂ ਡਿਸਟ੍ਰਿਕਟ ਖੇਡੇ ਆ, ਉਹਨਾਂ ਨੂੰ ਅਸੀਂ ਆਨਰ ਕਰਨਾ ਸੀ। ਉਹਨਾਂ ਨੂੰ ਅੱਜ ਆਨਰ ਕੀਤਾ, ਸਾਰੇ ਬੱਚਿਆਂ ਨੂੰ ਮੈਡਲ ਦਿੱਤੇ, ਮੋਮੈਂਟੋਜ਼ ਦਿੱਤੀਆਂ। ਤੇ ਇਸ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਰੁਪੇਸ਼ ਦੀਵਾਨ ਜੀ, ਜਿਹੜੇ ਕਿ ਬਹੁਤ ਐਨਰਜੈਟਿਕ, ਜਿਨ੍ਹਾਂ ਨੇ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਹੈ, ਇਹਨਾਂ ਨੂੰ ਵੀ ਅਸੀਂ ਪਿਛਲੀ ਵਾਰ ਅਸੀਂ ਆਏ ਸੀ ਤਾਂ ਉਦੋਂ ਅਸੀਂ ਇਹ ਡਿਸਾਈਡ ਕੀਤਾ ਸੀ ਕਿ ਵੀ ਇਹਨਾਂ ਨੂੰ ਵੀ ਅਸੀਂ ਆਨਰ ਕਰਨਾ ਸੁਸਾਇਟੀ ਵੱਲੋਂ, ਤਾਂ ਇਹਨਾਂ ਨੂੰ ਵੀ ਆਨਰ ਕੀਤਾ ਐਜੂਕੇਸ਼ਨ ਫੀਲਡ ਦੇ ਵਿੱਚ ਕਿ ਇਹਨਾਂ ਦੀ ਅਚੀਵਮੈਂਟ ਇਹ ਹੈ ਕਿ ਵੀ ਇਹ ਮਾਸਟਰ ਡਿਗਰੀ ਇਹਨਾਂ ਨੇ ਲਈ ਹੈ ਇਹਦੇ ਚ, ਅਪਲਾਈਡ ਫਿਜ਼ਿਕਸ ਦੇ ਵਿੱਚ, ਔਰ ਇਹ ਜੈਨ ਸਕੂਲ ਚ ਰਹੇ, ਆਰੀਅਨ ਸਕੂਲ ਚ ਰਹੇ, ਹੋਰ ਜਿੱਥੇ ਵੀ ਸਕੂਲ ਚ ਰਹੇ, ਜਿਹੜੇ ਵੀ ਸਕੂਲਾਂ ਚ, ਅੱਡ ਅੱਡ ਸਕੂਲਾਂ ਚ ਰਹੇ, ਉੱਥੇ ਇਹਨਾਂ ਨੇ ਆਪਦਾ ਨਾਮ ਕਮਾਇਆ। ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਰਹੀ, ਸਟੂਡੈਂਟਸ ਇਹਨਾਂ ਦਾ ਬਹੁਤ ਰਿਗਾਰਡ ਕਰਦੇ ਰਹੇ। ਔਰ 23-24 ਦੇ ਵਿੱਚ ਇਹਨਾਂ ਦਾ ਸਕੂਲ ਇਹਨਾਂ ਦੀ ਅਚੀਵਮੈਂਟ ਕਰਕੇ, ਇਹਨਾਂ ਦੀ ਮਿਹਨਤ ਸਦਕਾ ਡਿਸਟ੍ਰਿਕਟ ਦੇ ਵਿੱਚ ਇੱਕ ਨੰਬਰ ਤੇ ਆਇਆ ਔਰ 10 ਲੱਖ ਰੁਪਇਆ ਪ੍ਰਾਈਜ਼ ਸਕੂਲ ਨੂੰ ਇਸ ਗੱਲ ਦਾ ਮਿਲਿਆ ਕਿ ਸਕੂਲ ਇੱਕ ਨੰਬਰ ਤੇ ਆਇਆ ਹੈਗਾ। ਤੋ ਇਹਨਾਂ ਦੀ ਜਿਹੜੀ ਉਪਲਬਧੀਆਂ ਨੇ, ਉਹਨਾਂ ਦੇ ਕਾਰਨ ਹਰ ਕੋਈ ਬੰਦਾ ਸੋਚਦਾ ਵੀ ਇਹਨਾਂ ਨੂੰ ਆਨਰ ਕਰਨਾ ਚਾਹੀਦਾ। ਅਸੀਂ ਬਈ ਬਿਲਕੁਲ ਸਹੀ ਬੰਦੇ ਨੂੰ, ਸਹੀ ਪ੍ਰੋਫੈਸਰ ਨੂੰ, ਸਹੀ ਪ੍ਰਿੰਸੀਪਲ ਨੂੰ ਆਨਰ ਕੀਤਾ ਸੁਸਾਇਟੀ ਵੱਲੋਂ। ਔਰ ਅਸੀਂ ਹਮੇਸ਼ਾ ਅੱਗੇ ਨੂੰ ਵੀ ਇਸ ਸਕੂਲ 'ਚ ਕਿਸੇ ਦੀ ਉਪਲਬਧੀ ਅੱਛੀ ਹੋਏਗੀ ਤਾਂ ਉਹਨੂੰ ਜ਼ਰੂਰ ਆਨਰ ਕਰਾਂਗੇ। ਔਰ ਅੱਗੇ ਨੂੰ ਜਿਹੜੇ ਬੱਚੇ 95% ਤੋਂ ਉੱਪਰ ਮਾਰਕਸ ਲੈਣਗੇ, ਉਹਨਾਂ ਨੂੰ ਵੀ ਅਸੀਂ ਕੋਸ਼ਿਸ਼ ਕਰਾਂਗੇ ਆ ਕੇ ਆਨਰ ਕਰੀਏ। ਜਾਂ ਗੇਮਸ ਦੇ ਵਿੱਚ ਵੀ ਅੱਜ ਬੱਚਿਆਂ ਨੂੰ ਕਿਹਾ ਵੀ ਉਹ ਜਿੰਨੀ ਅਚੀਵਮੈਂਟ ਉਹਨਾਂ ਨੇ ਹੁਣ ਕੀਤੀ ਹੈ, ਉਸ ਤੋਂ ਵੱਧ ਕੇ ਅਚੀਵਮੈਂਟ ਕਰਨ ਤਾਂ ਕਿ ਅਸੀਂ ਆਨਰ ਕਰੀਏ। ਮੈਂ ਸੁਸਾਇਟੀ ਨੂੰ ਵੀ ਅਪੀਲ ਕਰਦਾ ਕਿ ਵੀ ਆਪਣੇ ਬੱਚਿਆਂ ਨੂੰ, ਜੋ ਲੋਕ ਇਹਨਾਂ ਦੇ ਪੇਰੈਂਟਸ ਨੂੰ ਵੀ ਅਪੀਲ ਕਰਦੇ ਆ ਕਿ ਉਹ ਆਪਣੇ ਬੱਚਿਆਂ ਨੂੰ ਖੁੱਲ੍ਹ ਦਿਲੀ ਨਾਲ ਜਿਹਦੇ ਵੀ ਫੀਲਡ 'ਚੋਂ ਜਾਣਾ ਚਾਹੁੰਦੇ ਨੇ, ਉਸ ਫੀਲਡ 'ਚ ਉਹਨਾਂ ਨੂੰ ਭੇਜਣ, ਉਹਨਾਂ ਨੂੰ ਗੇਮਸ ਦਾ ਵੀ ਹਿੱਸਾ ਲੈਣ ਦੇਣ ਤੇ ਸਕੂਲ ਦੀਆਂ, ਤਾਂ ਕਿ ਉਹ ਅੱਛੀ ਪੜ੍ਹਾਈ ਕਰ ਸਕਣ। ਬਹੁਤ ਬਹੁਤ ਧੰਨਵਾਦ, thank you.
Sir, ਜਿਸ ਤਰ੍ਹਾਂ ਆਪਾਂ ਦੇਖਦੇ ਸੀ ਪਹਿਲਾਂ ਇੱਕ ਮਿਸਕਨਸੈਪਸ਼ਨ ਸੀ, ਪ੍ਰਾਈਵੇਟ ਸਰਕਾਰੀ ਸਕੂਲਾਂ 'ਚ ਫਰਕ ਸੀ, ਪਰ ਇਸ ਸਕੂਲ ਜਾ ਕੇ ਲੱਗਿਆ ਵੀ ਬਹੁਤ ਅੱਛਾ ਵਰਕ ਹੋ ਰਿਹਾ।
ਇਹ ਜਿਹੜਾ ਹੈਗਾ, ਇਹ ਸਕੂਲ ਦੇ ਵਿੱਚ ਮੈਂ ਪ੍ਰਾਈਵੇਟ ਸਕੂਲ ਵੀ ਦੇਖਿਆ। ਮੇਰਾ ਆਪਦਾ ਗ੍ਰੈਂਡਸਨ ਜਿਹੜਾ ਹੈਗਾ ਰਾਇਨ ਇੰਟਰਨੈਸ਼ਨਲ ਸਕੂਲ 'ਚ ਪੜ੍ਹਦਾ ਹੈ। ਜੇ ਮੈਂ ਉਹਦੇ ਨਾਲ ਮੈਚ ਕਰਾਂ, ਜੇ ਤਾਂ ਉਹਦੀ ਉਸ ਨੂੰ ਦੇਖਾਂ, ਕੈਲੀਬਰ ਨੂੰ ਦੇਖਾਂ, ਤਾਂ ਉਹ ਆਪਣੇ ਆਪ ਪੜ੍ਹ ਕੇ ਬਹੁਤ ਅੱਛੇ ਮਾਰਕਸ ਲੈ ਰਿਹਾ, ਟੌਪਰ ਸਟੂਡੈਂਟ ਹੈ। 99, ਅਜੇ ਅੱਧਾ ਪਰਸੈਂਟ ਮਾਰਕਸ ਵੀ ਉਹਦੇ ਅੱਧਾ ਮਾਰਕਸ ਵੀ ਘੱਟ ਆ ਜੇ ਤਾਂ ਉਹਨੂੰ ਬਹੁਤ ਫਿਕਰ ਹੁੰਦਾ। ਮੈਨੂੰ ਹੁਣ ਤੱਕ ਉਹਨੂੰ ਕਦੇ ਕਹਿਣਾ ਨਹੀਂ ਪਿਆ ਕਿ ਵੀ ਤੁਸੀਂ ਕਾਕਾ ਜੀ ਪੜ੍ਹੋ ਜਾਂ ਇਹ ਕਰਿਆ ਨਹੀਂ ਹੈਗਾ। ਤਾਂ ਉਦੋਂ ਮੈਂ ਕੰਪੈਰੀਜ਼ਨ ਕੀਤਾ ਇਸ ਸਕੂਲ ਦੇ ਨਾਲ, ਤੇ ਇਸ ਸਕੂਲ ਦੇ ਮਾਰਕਸ, ਗੌਰਮੈਂਟ ਸਕੂਲ ਦੇ ਵਿੱਚ ਇੰਨੇ ਮਾਰਕਸ ਆਉਣੇ ਬੜੀ ਮਤਲਬ ਮਾਇਨੇ ਉਸ ਦੀ ਗੱਲ ਹੈ, ਬਹੁਤ ਅੱਛੀ ਗੱਲ ਹੈਗੀ। ਤਾਂ ਇਹ ਹੁਣ ਪ੍ਰਾਈਵੇਟ ਸਕੂਲ ਮੇਰਾ ਖਿਆਲ ਇਸ ਤੋਂ ਪਿੱਛੇ ਰਹਿ ਗਏ, ਗੌਰਮੈਂਟ ਸਕੂਲਾਂ ਤੋਂ ਵੀ ਪਿੱਛੇ ਰਹਿ ਗਏ। ਉਹਦਾ ਰੀਜ਼ਨ ਵੀ ਇਹ ਹੈ ਕਿ ਜਿੱਥੇ ਐਡਮਿਨਿਸਟ੍ਰੇਸ਼ਨ ਅੱਛੀ ਹੈ ਤਾਂ ਉੱਥੇ ਉਹ ਸਕੂਲ ਰਾਈਜ਼ ਕਰ ਰਹੇ ਨੇ, ਉਹਨਾਂ ਦੇ ਬੱਚੇ ਵੀ ਰਾਈਜ਼ ਕਰ ਰਹੇ।
ਸਾਡੀ ਸੁਸਾਇਟੀ ਸੀਨੀਅਰ ਸਿਟੀਜ਼ਨ ਲੋਕ ਹਿੱਤ ਭਲਾਈ ਸੁਸਾਇਟੀ ਹੈ। ਇਹ ਅਸੀਂ 2 ਸਾਲ ਪਹਿਲਾਂ ਸਟਾਰਟ ਕੀਤੀ ਸੀ ਤੇ ਅੱਜ ਸਾਡੇ ਕੋਲ ਇਹਦੇ ਵਿੱਚ 50 ਮੈਂਬਰ ਸਾਡੇ ਨਾਲ ਜੁੜੇ ਹੋਏ ਨੇ। ਉਹ ਸਾਰੇ ਮੈਂਬਰ ਡੈਡੀਕੇਟਿਡ ਹੈ ਔਰ ਜਿਹੜੀ ਵੀ ਅਸੀਂ ਵੀ ਕਿਤੇ ਵੀ ਆਪਾਂ ਕਰਦੇ ਹੈਗੇ ਐਕਟੀਵਿਟੀਜ਼, ਸਾਡੇ ਮੇਨਲੀ ਅਸੀਂ ਟਰੀ ਪਲਾਂਟੇਸ਼ਨ ਵਗੈਰਾ ਵੱਲ ਫੋਕਸ ਕਰਦੇ ਹਾਂ ਔਰ ਸਕੂਲਾਂ ਦੇ ਬੱਚਿਆਂ ਨੂੰ ਜਿਹੜੇ ਐਜੂਕੇਸ਼ਨ ਦੇ ਵਿੱਚ ਜਾਂ ਆਪਣੇ ਸਪੋਰਟਸ ਐਕਟੀਵਿਟੀਜ਼ ਦੇ ਵਿੱਚ ਅੱਛੇ ਮਾਰਕਸ ਲੈ ਕੇ ਜਾਂ ਅੱਛੇ ਮੈਡਲ ਵਗੈਰਾ ਜਿੱਤ ਕੇ ਆ ਰਹੇ, ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਆਨਰ ਕਰਿਆ ਜਾਏ, ਜਿਹਦੇ ਨਾਲ ਬਾਕੀ ਬੱਚਿਆਂ ਨੂੰ ਮੋਟੀਵੇਟ ਕਰ ਸਕੀਏ ਵੀ ਉਹ ਸਾਡੀ ਸੁਸਾਇਟੀ ਵੱਲੋਂ ਅਸੀਂ ਉਹਨਾਂ ਨੂੰ ਆਨਰ ਕਰੀਏ ਤਾਂ ਕਿ ਉਹ ਵੀ ਆਪਣੇ ਅੱਛੇ ਮਾਰਕਸ ਲੈ ਕੇ ਸੁਸਾਇਟੀ ਨੂੰ ਅੱਗੇ ਜਾ ਕੇ ਵੱਡੇ ਹੋਣ ਤੇ ਯੋਗਦਾਨ ਦਿੰਦੇ ਰਹਿਣ। ਇਹਦੇ ਨਾਲ ਮੋਟੀਵੇਸ਼ਨ ਬੱਚਿਆਂ ਵਾਸਤੇ ਵੀ ਹੁੰਦੀ ਹੈ ਵੀ ਸਾਨੂੰ ਜਿਵੇਂ ਅੱਜ ਆਨਰ ਕਰ ਰਹੇ ਹੈਗੇ, ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਸਿੱਖਣਗੇ ਵੀ ਕਿਵੇਂ ਐਨਜੀਓਜ਼ ਕੰਮ ਕਰਦੀਆਂ, ਕਿਵੇਂ ਸੁਸਾਇਟੀਆਂ ਇੱਕ ਦੂਸਰੇ ਨੂੰ ਜਾ ਕੇ ਆਨਰ ਕਰਦੀਆਂ ਹੈਗੀਆਂ। ਇੱਕ ਮੇਰੀ ਹੋਰ ਅਪੀਲ ਹੈ ਲੋਕਾਂ ਨੂੰ ਵੀ ਜਿਹੜੀ ਪਾਣੀ ਦੀ ਬਹੁਤ ਇਸ ਵੇਲੇ ਸਮੱਸਿਆ ਆ ਰਹੀ ਹੈ ਦੇਸ਼ ਦੇ ਵਿੱਚ, ਪਾਣੀ ਨੂੰ ਸੇਵ ਕਰਨ ਵਾਸਤੇ ਬੱਚਿਆਂ ਵਾਸਤੇ ਮੋਟੀਵੇਟ ਕਰਨ ਦੀ ਵੀ ਜ਼ਰੂਰਤ ਹੈ ਵੀ ਬੱਚੇ ਪਾਣੀ ਵੀ ਸੇਵ ਕਰਨ। ਕਈ ਜਗ੍ਹਾ ਦੇਖਿਆ ਜਾਂਦਾ ਵੀ ਪਾਣੀ ਬਹੁਤ ਵੇਸਟ ਕੀਤਾ ਜਾਂਦਾ ਹੈਗਾ ਤੇ ਅੱਜ ਅਸੀਂ ਇਸ ਸਕੂਲ ਦੇ ਵਿੱਚ ਪਲਾਂਟਸ ਵੀ ਲਗਾਉਣ ਦੀ ਹੈਗੀ। ਹੁਣ ਅਸੀਂ ਇਹਦੇ ਬਾਅਦ ਪਲਾਂਟਸ ਇੱਥੇ ਲਗਾ ਕੇ ਜਾਵਾਂਗੇ। ਫਰੂਟ ਪਲਾਂਟਸ ਹੈ ਉਹਦੇ ਵਿੱਚ, ਕੁਛ ਜਾਮਨ ਦੇ ਪਲਾਂਟਸ ਲਾਵਾਂਗੇ, ਕੁਛ ਮੋਰਿੰਗਾ ਹੈ, ਕੁਛ ਅਮਲਤਾਸ ਦੇ ਪਲਾਂਟਸ ਹੈਗੇ, ਤਾਂ ਕਿ ਬੱਚਿਆਂ ਨੂੰ ਆਉਣ ਦੇ ਟਾਈਮ ਫਰੂਟਸ ਵੀ ਮਿਲਦੇ ਰਹਿਣ, ਸ਼ੇਡ ਵੀ ਹੋਏ ਔਰ ਨੇਚਰ ਐਨਵਾਇਰਮੈਂਟ ਵੀ ਇਹਦੇ ਨਾਲ ਠੀਕ ਹੋਏ। ਸਾਨੂੰ ਸੁਸਾਇਟੀ ਨੂੰ ਜਿੱਥੇ ਵੀ ਜਗ੍ਹਾ ਮਿਲਦੀ ਹੈ, ਜਿੰਨੇ ਪਲਾਂਟਸ ਦੇ ਮਿਲਦੀ ਹੈ, ਅਸੀਂ ਕੋਸ਼ਿਸ਼ ਕਰਦੇ ਹਾਂ ਉੱਥੇ ਜ਼ਰੂਰ ਉੱਥੇ ਪਲਾਂਟਸ ਲਗਾਏ ਜਾਣ।
ਸਾਡੀ ਸੁਸਾਇਟੀ ਦਾ ਨਾਮ ਹੈ ਸੀਨੀਅਰ ਸਿਟੀਜ਼ਨ ਲੋਕ ਭਲਾਈ ਹਿੱਤ ਵੈਲਫੇਅਰ ਸੁਸਾਇਟੀ। ਸਾਡੀ ਜਿਹੜੀ ਸੋਚ ਹੈ, ਉਹ ਇਹ ਹੈ ਕਿ ਜਿਹੜੀ ਯੰਗ ਜਨਰੇਸ਼ਨ ਹੈ, ਸਟੂਡੈਂਟਸ ਨੇ, ਜਿਨ੍ਹਾਂ ਦੇ ਅੱਗੇ ਆਉਣ ਵਾਲੇ ਟਾਈਮ 'ਚ ਮੋਢਿਆਂ ਤੇ ਦੇਸ਼ ਨੂੰ ਅੱਗੇ ਲੈ ਕੇ ਜਾਣ ਦਾ ਜਿਹੜਾ ਉਸਾਰਾ ਹੋਏਗਾ, ਉਹਦੇ ਲਈ ਉਹਨਾਂ ਸਟੂਡੈਂਟਸ ਨੂੰ ਜਿਹੜੇ ਕਿ ਇਸ ਬ੍ਰਿਲੀਅੰਸ ਦੇ ਵਿੱਚ ਕੰਮ ਕਰ ਰਹੇ ਨੇ, ਬ੍ਰਿਲੀਅੰਟ ਸਟੂਡੈਂਟਸ ਨੇ, ਚਾਹੇ ਅਕੈਡਮਿਕਲੀ ਨੇ, ਚਾਹੇ ਉਹ ਸਪੋਰਟਸ ਦੇ ਵਿੱਚ ਨੇ, ਉਹਨਾਂ ਨੂੰ ਪ੍ਰੋਤਸਾਹਨ ਦਿੱਤਾ ਜਾਵੇ। ਤੇ ਕਿਸੇ ਵੀ ਆਰਗੇਨਾਈਜੇਸ਼ਨ ਦਾ ਜਾਂ ਸਕੂਲ ਦਾ ਜਿਹੜਾ ਮੋਢੀ ਹੁੰਦਾ ਹੈ, ਲੀਡਰ ਹੁੰਦਾ ਹੈ, ਉਹਦਾ ਪ੍ਰਿੰਸੀਪਲ ਹੁੰਦਾ ਹੈ। ਇੱਥੇ ਸ਼੍ਰੀ ਰੂਪੇਸ਼ ਦੀਵਾਨ ਜੀ ਨੇ ਇੰਨੀ ਅੱਛੀ ਐਡਮਿਨਿਸਟ੍ਰੇਸ਼ਨ ਦੇ ਨਾਲ ਕੰਮ ਕੀਤਾ, ਡਿਸਿਪਲਿਨ ਲਿਆਂਦਾ। ਕਿਹਾ ਜਾਂਦਾ ਸੀ ਕਿਸੇ ਵੇਲੇ ਇੰਨਾ ਡਿਸਿਪਲਿਨ ਸਕੂਲ ਨਹੀਂ ਸੀਗਾ, ਪਰ ਇਹਨਾਂ ਤੋਂ ਆਉਣ ਤੋਂ ਬਾਅਦ ਸਟੂਡੈਂਟਸ ਦੇ ਵਿੱਚ ਡਿਸਿਪਲਿਨ ਆਇਆ, ਟੀਚਰਸ ਦੇ ਵਿੱਚ ਡਿਸਿਪਲਿਨ ਆਇਆ। ਉਹਨਾਂ ਨੇ ਆਪਣੇ ਡਿਫਰੈਂਟ ਡਿਫਰੈਂਟ ਕਰਿਕੂਲਮ ਦੇ ਵਿੱਚ ਐਕਸਲੈਂਸ ਕੀਤੀ ਔਰ ਇਹ ਸਕੂਲ ਜਿਹੜਾ ਹੈ ਡਿਸਟ੍ਰਿਕਟ ਦੇ ਵਿੱਚ ਨੰਬਰ 1 ਮੰਨਿਆ ਗਿਆ। ਔਰ ਜਿਵੇਂ ਪਹਿਲਾਂ ਐਡਵੋਕੇਟ ਸਾਹਿਬ ਨੇ ਕਿਹਾ ਕਿ 10 ਲੱਖ ਰੁਪਏ ਇਨਾਮ ਵੀ ਮਿਲਿਆ। ਤਾਂ ਅੱਜ ਜਿਹੜਾ ਸੀਗਾ ਸਪੋਰਟਸ ਡੇ ਸੀਗਾ, ਮੇਜਰ ਧਿਆਨ ਚੰਦ, ਜਿਨ੍ਹਾਂ ਨੂੰ ਜਾਦੂਗਰ ਕਿਹਾ ਜਾਂਦਾ ਸੀ ਹਾਕੀ ਦਾ, ਔਰ ਉਹਨਾਂ ਦੀ ਸਟਿੱਕ ਨੂੰ ਜਾਂਚ ਕਰਨ ਦੇ ਲਈ ਇੱਕ ਵਾਰ ਲੈਬ 'ਚ ਭੇਜਿਆ ਗਿਆ ਕਿ ਇਹਨਾਂ ਸਟਿੱਕ 'ਚ ਕੋਈ ਮੈਗਨੇਟ ਤਾਂ ਨਹੀਂ ਹੈ ਵੀ ਇਹ ਬਾਲ ਕਿਤੇ ਡ੍ਰਿਬਲ ਕਰਦੇ ਕਰਦੇ ਕਿਤੇ ਹੋਰ ਜਾਂਦੀ ਨਹੀਂ ਹੈ। ਤਾਂ ਅੱਜ ਉਹਨਾਂ ਦੇ ਆਨਰ ਦੇ ਵਿੱਚ ਸਪੋਰਟਸ ਡੇ ਮਨਾਇਆ ਗਿਆ ਤੇ ਜਿਹੜੇ ਇਹਨਾਂ ਨੇ ਬੱਚਿਆਂ ਨੇ ਨੈਸ਼ਨਲ ਲੈਵਲ ਤੇ, ਡਿਸਟ੍ਰਿਕਟ ਲੈਵਲ ਤੇ, ਸਟੇਟ ਲੈਵਲ ਤੇ ਤੇ ਇੰਟਰਨੈਸ਼ਨਲ ਲੈਵਲ ਤੇ ਈਵਨ ਇਸ ਸਕੂਲ ਦੇ ਬੱਚੇ ਆਏ, ਉਹਨਾਂ ਨੂੰ ਆਨਰ ਕੀਤਾ।
ਸਾਰੇ ਪੰਜਾਬ ਚੋਂ ਰੂਰਲ ਏਰੀਆ ਚ ਨੰਬਰ 1 ਸਕੂਲ ਹੈ ਜੀ, ਜਿਸ ਤਕਰੀਬਨ 2000 ਬੱਚੇ ਪੜ੍ਹਦੇ ਆ। ਤੇ ਸਾਡੇ ਸਕੂਲ ਦੇ ਐਕਟੀਵਿਟੀ ਬਹੁਤ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਕਿ ਅਕੈਡਮਿਕ ਹੋ ਗਿਆ, ਕਲਚਰ ਹੋ ਗਿਆ, ਸਪੋਰਟਸ ਦੀ ਹੋ ਗਿਆ। ਤਾਂ ਅਸੀਂ ਅਲੱਗ-ਅਲੱਗ ਐਕਟੀਵਿਟੀ ਤੇ ਡੇ ਵੀ ਮਨਾਉਂਦੇ ਰਹਿੰਦੇ ਹੈਗੇ। ਤੇ ਜਿਵੇਂ ਅੱਜ 29 ਅਗਸਤ ਨੂੰ ਆਪਣੇ ਜਾਦੂਗਰ ਕਹਿੰਦੇ ਆਪਾਂ ਕਿ ਆਪਣੇ ਹਾਕੀ ਦੇ ਧਿਆਨ ਚੰਦ ਜੀ, ਉਹਨਾਂ ਦੇ ਅੱਜ ਬਰਥਡੇ ਸੀਗਾ ਤੇ ਉਹਨਾਂ ਕਰਕੇ ਜਿਹੜਾ ਸਪੋਰਟ ਡੇ ਮਨਾਇਆ ਗਿਆ ਸੀਗਾ। ਤੇ ਉਸ ਡੇ ਦੇ ਉੱਪਰ ਅਸੀਂ ਜਿਹੜੇ ਸਾਡੇ ਸਕੂਲ ਦੇ ਜਿਹੜੇ ਬਿਹਤਰੀਨ ਸਟੂਡੈਂਟ ਸੀਗੇ, ਜਿਨ੍ਹਾਂ ਨੇ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਪ੍ਰਾਈਜ਼ ਜਿੱਤੇ ਸੀਗੇ, ਅਸੀਂ ਉਹਨਾਂ ਦਾ ਓਨਰ ਕੀਤਾ ਸੀਗਾ। ਤੇ ਸਾਡੇ ਜਿਹੜੀ ਐਸੋਸੀਏਸ਼ਨ ਸੀਗੀ, ਐਨਜੀਓ ਹੈ ਸਾਡੇ ਸੀਨੀਅਰ ਸਿਟੀਜ਼ਨ ਲੋਕ ਭਲਾਈ ਹੈਗੀ, ਉਹਨਾਂ ਨੇ ਸਾਡੇ ਸਕੂਲ ਕਾਫੀ ਆਉਂਦੇ ਰਹੇ ਆ ਤੇ ਪਹਿਲਾਂ ਵੀ ਬੱਚੇ ਨੂੰ ਸਨਮਾਨ ਕਰਦੇ ਰਹੇ ਆ, ਬੂਟੇ ਲਗਾਉਂਦੇ ਨੇ ਸਾਡੇ ਕੋਲ ਆ ਕੇ, ਬੱਚੇ ਹੈਲਪ ਵੀ ਕਰਦੇ ਹੈਗੇ। ਅੱਜ ਉਹਨਾਂ ਨੇ ਸਾਡੇ ਉਹਨਾਂ ਬੱਚਿਆਂ ਨੂੰ ਓਨਰ ਕਰਨ ਲਈ ਆਏ ਸੀਗੇ ਤੇ ਜਿਸ ਕਰਕੇ ਅਸੀਂ ਔਰ ਬੱਚਿਆਂ ਨੂੰ ਓਨਰ ਕੀਤਾ ਸੀਗਾ, ਜਿਹੜੇ ਬੱਚਿਆਂ ਨੇ ਗੇਮਸ ਸਪੋਰਟਸ ਵਿੱਚ ਐਕਟੀਵਿਟੀ ਪ੍ਰਾਈਜ਼ ਜਿੱਤੇ ਸੀ।